ਸਤਿ ਸ਼੍ਰੀ ਅਕਾਲ ਜੀ, Dainik Ujala ਵਿੱਚ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ। ਹਾਂ ਤੇ ਦੋਸਤੋ, ਅੱਜ ਗੱਲ ਕਰਾਂਗੇ ਮਸ਼ਹੂਰ ਸੂਫੀ ਗਾਇਕਾ JYOTI NOORA ਦੀ। ਜੇ JYOTI NOORA ਦੀ ਅਸੀਂ ਗੱਲ ਕਰੀਏ, ਉਹਨਾਂ ਦੇ ਜ਼ਿੰਦਗੀ ਦੇ ਸਫ਼ਰ ਦੀ ਗੱਲ ਕਰੀਏ, JYOTI NOORA ਨੂੰ ਕਾਫੀ ਦੇਰ ਤੋਂ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਦੋਂ ਮੈਰਿਜ ਹੋਈ ਸੀ ਪਹਿਲੀ, ਤਾਂ ਉਸ ਟਾਈਮ ਵੀ ਉਹਨਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਬਹੁਤ ਸਾਰੀਆਂ ਇਦਾਂ ਦੀਆਂ ਮੁਸ਼ਕਲਾਂ ਆਈਆਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਚੰਗੀ ਤਰ੍ਹਾਂ, ਪਰ ਕਿਤੇ ਨਾ ਕਿਤੇ ਵਿਵਾਦਾਂ ਦੇ ਵਿੱਚ JYOTI NOORA ਘਿਰੇ ਰਹਿੰਦੇ ਨੇ। ਤੇ ਹੁਣ ਪਿਛਲੇ ਦਿਨੀ ਇੱਕ ਨਵੀਂ ਜਿਹੜੀ ਆ ਉਹਨਾਂ ਦੀ ਇੱਕ ਜਿਹੜਾ ਚਰਚਾ ਦਾ ਵਿਸ਼ਾ ਚੱਲ ਰਿਹਾ ਹੈ ਕਿ ਉਹਨਾਂ ਦਾ ਜਿਹੜਾ ਹਸਬੈਂਡ ਪਹਿਲਾ ਕੁਨਾਲ ਪਾਸੀ, ਉਹਨਾਂ ਵੱਲੋਂ JYOTI NOORA ਨੂੰ ਮਿਲਣ ਦੇ ਲਈ ਕਿਹਾ ਗਿਆ, ਪਰ JYOTI NOORA ਨੇ ਮਿਲਣ ਤੋਂ ਇਨਕਾਰ ਕਰ ਦਿੱਤਾ। ਇਨਕਾਰ ਕਰਨ ਤੋਂ ਬਾਅਦ ਕੁਨਾਲ ਪਾਸੀ ਨੇ ਕੁਝ ਇਹੋ ਜਿਹੀਆਂ ਗੱਲਾਂ ਕੀਤੀਆਂ ਕਿ ਜਿਹਦੇ ਨਾਲ JYOTI NOORA ਨੂੰ ਮਜਬੂਰਨ ਉਹਨਾਂ ਦੇ ਨਾਲ ਮੁਲਾਕਾਤ ਕਰਨੀ ਪਈ। ਜਦੋਂ JYOTI NOORA Kunal ਪਾਸੀ ਨੂੰ ਮਿਲਣ ਗਈ ਤਾਂ ਕੁਨਾਲ ਪਾਸੀ ਵੱਲੋਂ JYOTI NOORA ਦੀਆਂ ਕੁਝ ਪੁਰਾਣੀਆਂ ਜਿਹੜੀਆਂ ਕੁਝ ਵੀਡੀਓ ਸੀ, ਵਾਇਰਲ ਕਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਤੇ ਉਹਨਾਂ ਦੇ ਕੁਝ ਸਾਥੀਆਂ ਵੱਲੋਂ JYOTI NOORA ਤੇ ਕੁਝ ਗਲਤ ਨਜ਼ਰ ਜਾਂ ਕਿਸੇ ਵੀ ਤਰ੍ਹਾਂ ਦਾ ਕੁਝ ਐਕਸ਼ਨ ਲਿੱਤਾ ਗਿਆ ਤੇ ਜਿਸ ਦੇ ਕਰਕੇ JYOTI NOORA ਨੇ ਆਪਣੇ ਹਸਬੈਂਡ ਅਵਿਨਾਸ਼ ਨੂੰ ਕਾਲ ਕੀਤੀ ਤੇ ਅਵਿਨਾਸ਼ ਜਦੋਂ ਉੱਥੇ ਆਇਆ ਆਪਣੇ ਕੁਝ ਸਾਥੀਆਂ ਨੂੰ ਨਾਲ ਲੈ ਕੇ, ਤਦ ਤੱਕ ਜਿਹੜੇ ਕੁਨਾਲ ਪਾਸੀ ਦੇ ਕੁਝ ਦੋਸਤ ਸੀ, ਉੱਥੋਂ ਜਾ ਚੁੱਕੇ ਸੀ। ਉਸ ਤੋਂ ਬਾਅਦ ਰਾਮਾ ਮੰਡੀ ਥਾਣੇ ਦੇ ਵਿੱਚ ਉਹਨਾਂ ਨੇ ਕੰਪਲੇਂਟ ਦਰਜ ਕੀਤੀ ਤੇ ਦੋਨਾਂ ਵੱਲੋਂ ਇੱਕ ਦੂਜੇ ਦੇ ਖਿਲਾਫ ਕੋਈ ਨਾ ਕੋਈ ਜਿਹੜੀ ਕੰਪਲੇਂਟ ਕੀਤੀ ਜਾਂਦੀ ਆ, ਕੋਈ ਨਾ ਕੋਈ ਚਰਚਾ ਦਾ ਵਿਸ਼ਾ ਚੱਲਦਾ ਰਹਿੰਦਾ। ਪਰ ਇਹ ਸਾਰੀ ਜਾਂਚ ਪੜਤਾਲ ਤੋਂ ਬਾਅਦ ACP Nirmal Singh ਨੇ ਸਾਰਾ ਜੋ ਵੀ ਕਾਰਵਾਈ ਸੀ ਦੇਖਣ ਤੋਂ ਬਾਅਦ ਕੁਨਾਲ ਪਾਸੀ ਦੇ ਉੱਪਰ ਪਰਚਾ ਦਰਜ ਕਰ ਲਿਆ ਗਿਆ ਹੈ। ਪਰਚਾ ਦਰਜ ਹੋਣ ਤੋਂ ਬਾਅਦ JYOTI NOORA ਅਤੇ ਉਸ ਦਾ ਪਤੀ ਅਵਿਨਾਸ਼ ਕਾਫੀ ਖੁਸ਼ ਨਜ਼ਰ ਆ ਰਹੇ ਨੇ, ਸ਼ੋਪਿੰਗ ਕਰਦੇ ਨਜ਼ਰ ਆ ਰਹੇ ਨੇ।